ਚੰਡੀਗੜ੍ਹ ਤੋਂ ਇੱਕ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਨਾਬਾਲਿਗਾ ਦੇ ਨਾਲ ਪਿਛਲੇ 4 ਸਾਲਾਂ ਤੋਂ ਗੈਂਗ ਰੇਪ ਹੁੰਦਾ ਰਿਹਾ। ਦੱਸ ਦਈਏ ਕਿ ਚੰਡੀਗੜ੍ਹ ਦੇ ਸੈਕਟਰ 19 ਦੀ ਇੱਕ ਘਟਨਾ ਹੈ, ਜਿੱਥੇ ਲੜਕੀ ਜੋ ਹੈ ਉਹ 14 ਸਾਲਾਂ ਦੀ ਉਮਰ ਦੇ ਵਿੱਚ ਉਸਦੇ ਪਿਤਾ ਦੀ ਮੌਤ ਹੋ ਜਾਂਦੀ ਹੈ। ਘਰ ਦੇ ਗੁਜ਼ਾਰੇ ਖਾਤਰ ਲੜਕੀ ਜੋ ਹੈ ਉਹ ਕੱਪੜੇ ਦੀ ਦੁਕਾਨ ਤੇ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ, ਪਰ ਦੁਕਾਨ ਮਾਲਕ ਜੋ ਹੈ, ਕੱਪੜਾ ਵਪਾਰੀ ਜੋ ਸੀ, ਉਸ ਲੜਕੀ ਦੇ ਨਾਲ ਰੇਪ ਕਰਦਾ ਰਿਹਾ ਤਕਰੀਬਨ 4 ਸਾਲਾਂ ਤੱਕ। ਦੱਸ ਦਈਏ ਕਿ ਵਪਾਰੀ ਜੋ ਹੈ, ਦੁਕਾਨ ਮਾਲਕ ਜੋ ਸੀ, ਉਹ ਆਪਣੇ ਦੋਸਤ ਨੂੰ ਵੀ ਹੋਟਲ 'ਚ ਬੁਲਾਉਂਦਾ ਹੈ, ਲੜਕੀ ਨੂੰ ਵੀ ਹੋਟਲ 'ਚ ਲੈ ਕੇ ਜਾਂਦੇ ਨੇ ਤੇ ਦੋਨੋਂ ਲੜਕੀ ਦਾ ਗੈਂਗ ਰੇਪ ਕਰ ਦਿੰਦੇ, ਜਿਸ ਤੋਂ ਬਾਅਦ ਲੜਕੀ ਦੇ ਵੱਲੋਂ ਆਪਣੇ ਕਿਸੇ ਜਾਣਕਾਰ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਜਦ ਜਾਣਕਾਰੀ ਵਾਲਾ ਜੋ ਵਿਅਕਤੀ ਹੈ ਉਹ ਦੋਨਾਂ ਆਰੋਪੀਆਂ ਦੇ ਨਾਲ ਸੰਪਰਕ ਕਰਦਾ ਹੈ ਤੇ ਸੌਦਾ ਹੁੰਦਾ ਹੈ 22 ਲੱਖ ਰੁਪਏ ਦਾ। ਦੱਸ ਦਈਏ ਕਿ ਉਹ ਵਿਅਕਤੀ ਜੋ ਹੈ ਉਹ ਡਾਕਟਰ ਤੇ ਕੱਪੜਾ ਵਪਾਰੀ ਦੇ ਨਾਲ ਸੌਦਾ ਕਰਦਾ ਹੈ ਤੇ 22 ਲੱਖ ਰੁਪਏ 'ਚ ਇਹ ਜੋ ਮਾਮਲਾ ਹੈ ਉਹ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦ ਡਾਕਟਰ ਪੁਲਿਸ ਨੂੰ ਸ਼ਿਕਾਇਤ ਕਰਦਾ ਹੈ ਕਿ ਉਸ ਨੂੰ ਇੱਕ ਧਮਕੀ ਭਰੀ ਕਾਲ ਆਈ ਹੈ ਤੇ ਦੱਸਿਆ ਗਿਆ ਹੈ ਕਿ 22 ਲੱਖ ਦੀ ਮੰਗ ਕੀਤੀ ਗਈ ਹੈ, ਜੇਕਰ ਡਾਕਟਰ ਇਹ 22 ਲੱਖ ਰੁਪਏ ਨਹੀਂ ਦਿੰਦਾ ਤਾਂ ਉਸ ਦੇ ਖਿਲਾਫ ਰੇਪ ਦਾ ਜੋ ਇੱਕ ਲੜਕੀ ਕੇਸ ਪਾ ਦੇਵੇਗੀ। ਉੱਥੇ ਹੀ ਜਦੋਂ ਲੜਕੀ ਦੇ ਵੱਲੋਂ ਵੀ ਇਹ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਪੁਲਿਸ ਨੂੰ ਇਹ ਖੁਲਾਸਾ ਹੁੰਦਾ ਹੈ ਕਿ ਡਾਕਟਰ ਤੇ ਕੱਪੜਾ ਵਪਾਰੀ ਜੋ ਨੇ, ਉਹਨਾਂ ਦੋਨਾਂ ਨੇ ਲੜਕੀ ਦੇ ਨਾਲ ਤਕਰੀਬਨ 4 ਸਾਲ ਗੈਂਗਰੇਪ ਕੀਤਾ। ਹੁਣ ਪੁਲਿਸ ਦੇ ਵੱਲੋਂ ਦੋ FIR ਜੋ ਨੇ ਉਹ ਦਰਜ ਕਰ ਲਈਆਂ ਗਈਆਂ ਨੇ। ਲੜਕੀ ਦੇ ਬਿਆਨਾਂ ਦੇ ਆਧਾਰ ਤੇ ਡਾਕਟਰ ਤੇ ਕੱਪੜਾ ਵਪਾਰੀ, ਕੱਪੜਾ ਵਪਾਰੀ ਕਸਤੂਰੀ ਲਾਲ ਤੇ ਡਾਕਟਰ ਗੁਰਚਰਨ ਸਿੰਘ ਦੇ ਖਿਲਾਫ ਦੱਸ ਦਈਏ ਕਿ FIR ਜੋ ਨੇ ਉਹ ਦਰਜ ਕਰ ਲਈਆਂ ਗਈਆਂ ਨੇ। ਉੱਥੇ ਹੀ ਡਾਕਟਰ ਦੇ ਬਿਆਨਾਂ ਦੇ ਆਧਾਰ ਤੇ ਜੋ ਬਲੈਕਮੇਲਿੰਗ ਦਾ ਡਾਕਟਰ ਦੇ ਵੱਲੋਂ ਆਰੋਪ ਲਾਏ ਗਈ ਸੀ, ਲੜਕੀ ਦੇ ਜਾਣਕਾਰ ਦੇ ਖਿਲਾਫ ਵੀ ਜੋ ਹੈ ਉਹ ਬਲੈਕਮੇਲਿੰਗ ਦੇ ਤਹਿਤ FIR ਦਰਜ ਕਰ ਲਈ ਗਈ ਹੈ। ਪਰ ਮਾਮਲਾ ਬੇਹੱਦ ਗੰਭੀਰ ਹੈ, ਜਿੱਥੇ 14 ਸਾਲਾਂ ਲੜਕੀ ਦੇ ਨਾਲ ਪਿਛਲੇ 4 ਸਾਲਾਂ ਤੋਂ ਗੈਂਗਰੇਪ ਹੁੰਦਾ ਰਿਹਾ। ਸੋ ਹੁਣ ਵੇਖਣ ਵਾਲਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਾਂਚ ਦੇ ਵਿੱਚ ਕੀ ਕੀ ਖੁਲਾਸੇ ਹੁੰਦੇ ਨੇ, ਕੀ ਆਰੋਪੀਆਂ ਦੇ ਖਿਲਾਫ ਦੋਸ਼ ਤੈਅ ਵੀ ਹੁੰਦੇ ਨੇ, ਕਿ ਲੜਕੀ ਨੂੰ ਇਨਸਾਫ ਮਿਲਦਾ ਵੀ ਹੈ ਜਾਂ।